ਭਾਰਤ ਦੇ ਸਾਹਿਤਕਾਰਾਂ ਨੇ, ਵਿਦਵਾਨਾਂ ਨੇ ਸੁਹੱਪਣ ਦੇ 32 ਲੱਛਣ ਮੰਨੇ ਨੇ। ਦੰਦਾਂ ਦਾ ਖੂਬਸੂਰਤ ਹੋਣਾ, ਨੇਤਰਾਂ ਦਾ ਖੂਬਸੂਰਤ ਹੋਣਾ, ਨੱਕ ਦਾ ਠੀਕ ਹੋਣਾ, ਆਵਾਜ਼ ਦੇ ਵਿੱਚ ਮਿਠਾਸ ਦਾ ਹੋਣਾ, ਕੇਸਾਂ ਦਾ ਲੰਬਾ ਹੋਣਾ, ਚਾਲ ਦੇ ਵਿੱਚ ਮਧੁਰਤਾ ਦਾ ਹੋਣਾ, ਇਤਿਆਦਿਕ ਇਹ ਸਾਰੇ ਗੁਣ 32 ਮੰਨਦੇ ਨੇ। ਨਾਮਦੇਵ ਕਹਿੰਦੇ ਨੇ, ਪ੍ਰਣਵੇ ਨਾਮਦੇਵ ਨਾ ਕੇ ਬਿਨਾ ਨਾ ਸੋਏ 32 ਲਖਣਾ। ਹਿਰਦੇ ਵਿੱਚ ਇੱਕ ਪਰਮਾਤਮਾ ਦਾ ਨਾਮ ਨਹੀਂ, ਤੇ ਇਹ 32 ਲੱਛਣ ਵੀ ਕਿਸੇ ਕੰਮ ਦੇ ਨਹੀਂ ਸੁਹੱਪਣ ਦੇ। ਪਰ ਪਹਿਚਾਣਨ ਵਾਸਤੇ 32 ਲੱਛਣ ਹੈਗੇ ਨੇ ਵੀ ਇਹ ਮਨੁੱਖ ਪੂਰਨ ਤੌਰ ਤੇ ਖੂਬਸੂਰਤ ਹੈ, ਕਿਉਂਕਿ ਇਹਦੇ 'ਚ 32 ਲੱਛਣ ਪ੍ਰਗਟ ਹੋ ਰਹੇ ਨੇ। ਹੂ ਬਹੂ ਜੋ ਬ੍ਰਹਮਗਿਆਨੀ ਹੈ, ਜੋ ਪ੍ਰਭੂ ਨਾਲ ਜੁੜ ਗਿਆ ਹੈ, ਜੋ ਪੂਰਨ ਪੁਰਖ ਹੈ, ਸੰਤ ਹੈ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਉਹਦੇ ਵੀ ਕੁਝ ਲੱਛਣ ਨੇ। ਲੱਛਣਾਂ ਤੋਂ ਪਤਾ ਚੱਲ ਜਾਂਦਾ ਹੈ ਇਹ ਬੰਦਾ ਪੂਰਨ ਪੁਰਖ ਹੈ, ਗੁਰਮੁਖ ਹੈ, ਬ੍ਰਹਮਗਿਆਨੀ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਨਾ, ਧਾਰਮਿਕ ਦਿਖਾਈ ਦੇ ਜਾਣਾ ਇੱਕ ਸ਼ਿੰਗਾਰ ਹੈ। ਧਾਰਮਿਕ ਹੋ ਜਾਣਾ ਜਪ ਤੇ ਖੜਾ ਹੈ, ਸਾਧਨਾ ਤੇ ਖੜਾ ਹੈ। ਤੇ ਜਪ ਕਿੰਨਾ ਕੁ ਕਰੀਏ? ਬਾਰੰਬਾਰ ਬਾਰ ਪ੍ਰਭ ਜਪੀਏ, ਪੀ ਅੰਮ੍ਰਿਤ ਇਵ ਮਨ ਤਨ ਦਰਪੀਏ। ਉਤਨੇ ਚਿਰ ਤੱਕ ਜਪੀ ਜਾਣਾ ਹੈ, ਜਪੀ ਜਾਣਾ ਹੈ, ਜਿਤਨੇ ਚਿਰ ਤੱਕ ਇਹ ਲੱਛਣ ਪ੍ਰਗਟ ਨਹੀਂ ਹੋ ਜਾਂਦੇ। ਬਾਰੰਬਾਰ ਬਾਰ ਪ੍ਰਭ ਜਪੀਏ। ਸਵੇਰੇ ਸ਼ਾਮ ਸਮਾਂ ਕੱਢ ਕੇ ਜਪਣਾ ਹੈ। ਦੋ ਟਾਈਮ ਭੋਜਨ ਛਕਦੇ ਹਾਂ, ਦੋ ਟਾਈਮ ਭਜਨ ਕਰਨਾ ਚਾਹੀਦਾ, ਤਾਂ ਜਾ ਕੇ ਕਿਧਰੇ ਠੀਕ ਹੋਏਗਾ। ਸਾਹਿਬ ਪਹਿਲਾ ਲੱਛਣ ਦੱਸਦੇ ਨੇ, ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬੱਤਰ ਪੂਰਨੇ। ਉਹ ਜੋ ਸਾਰਿਆਂ ਦੇ ਚ ਰਮਿਆ ਹੋਇਆ ਰਾਮ ਹੈ, ਉਹਦਾ ਮੰਤਰ, ਉਹਦਾ ਬੋਲ। ਉਹ ਜੋ ਰਮਿਆ ਹੋਇਆ ਰਾਮ ਹੈ, ਉਹਦਾ ਬੋਲ ਕੀ ਹੋ ਸਕਦਾ ਹੈ? ਉਹਦੇ ਮੰਤਰ ਅਵਤਾਰਾਂ ਦੇ ਰਾਹੀਂ ਪ੍ਰਗਟ ਹੁੰਦੇ ਨੇ, ਅਵਤਾਰਾਂ ਦੇ ਅਨੁਭਵ ਵਿੱਚ ਆਉਂਦੇ ਨੇ। ਜਿਸੇ ਮੁਹੰਮਦ ਸਾਹਿਬ ਦੇ ਅਨੁਭਵ ਵਿੱਚ ਆਇਆ ਔਰ ਉਹਨਾਂ ਨੇ ਇਸਲਾਮ ਦੀ ਝੋਲੀ 'ਚ ਮੰਤਰ ਪਾਇਆ ਅੱਲਾਹੂ, ਉਹ ਅੱਲਾਹੂ ਦਾ ਜਪ ਕਰਦੇ ਨੇ। ਚੂੰਕਿ ਭਾਰਤ ਵਿੱਚ 24 ਅਵਤਾਰ ਹੋਏ ਨੇ ਸਨਾਤਨ ਮਤ ਦੇ, ਇਸ ਤੋਂ ਬਾਅਦ ਜੈਨ ਮਤ ਦੇ 24 ਅਵਤਾਰ ਹੋਏ ਨੇ, ਉਸ ਤੋਂ ਬਾਅਦ ਮਹਾਤਮਾ ਬੁੱਧ ਹੋਏ, ਫਿਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਆਮਦ ਹੋਈ। ਇਸ ਵਾਸਤੇ ਭਾਰਤ ਵਿੱਚ ਇਹ ਮੰਤਰ ਬਹੁਤ ਸਾਰੇ ਨੇ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਅਸੀਂ ਸਦਕੇ ਜਾਂਦੇ ਹਾਂ ਇਸ ਤਰ੍ਹਾਂ ਦੇ ਜਿਤਨੇ ਵੀ ਤੇਰੇ ਨਾਮ ਨੇ, ਅਸੀਂ ਕੁਰਬਾਨ ਜਾਂਦੇ ਹਾਂ, ਕਿਉਂਕਿ ਸਾਰੇ ਨਾਮਾਂ ਦੇ ਵਿੱਚ ਪਰਮਾਤਮਾ ਪੂਰਨ ਉਤਰਦਾ ਹੈ। ਕੋਈ ਵੀ ਉਸ ਦਾ ਨਾਂ ਲਈਏ, ਉਹ ਪੂਰਾ ਉਤਰਦਾ ਹੈ। ਜੈਸੇ ਉਦਾਹਰਣ ਦਿਆਂ, ਉਹਨੂੰ ਗੋਪਾਲ ਆਖੀਏ ਤੇ ਗੋਪਾਲ ਦੇ ਅੱਖਰੀ ਅਰਥ ਨੇ, ਗੋ ਸ੍ਰਿਸ਼ਟੀ ਨੂੰ ਕਹਿੰਦੇ ਨੇ, ਪ੍ਰਿਥਵੀ ਨੂੰ ਕਹਿੰਦੇ ਨੇ, ਪਾਲ ਪਾਲਣਾ ਕਰਨਾ, ਸੰਸਾਰ ਦੀ ਪਾਲਣਾ ਕਰਨ ਵਾਲਾ, ਇਹ ਨਾਮ ਉਸ ਤੇ ਪੂਰਾ ਉਤਰਦਾ ਹੈ। ਅਗਰ ਅਸੀਂ ਮਨੁੱਖ ਦਾ ਨਾਂ ਰੱਖ ਦਈਏ ਗੋਪਾਲ ਦਾਸ, ਗੋਪਾਲ ਰਾਮ, ਗੋਪਾਲ ਸਿੰਘ, ਇਹ ਨਾਮ ਮਨੁੱਖ ਤੇ ਪੂਰਾ ਨਹੀਂ ਉਤਰਦਾ, ਪਰਮਾਤਮਾ ਤੇ ਪੂਰਾ ਉਤਰਦਾ ਹੈ। ਮਨੁੱਖ ਸਾਰਿਆਂ ਦੀ ਪਾਲਣਾ ਨਹੀਂ ਕਰਦਾ। ਜੇ ਉਸ ਪਰਮਾਤਮਾ ਦਾ ਰੱਖ ਦਈਏ ਨਾਮ ਰਾਮ ਰਮਿਆ ਹੋਇਆ, ਤੇ ਪਰਮਾਤਮਾ ਤੇ ਪੂਰਾ ਉਤਰਦਾ ਹੈ, ਸਾਡੇ ਤੇ ਪੂਰਾ ਨਹੀਂ ਉਤਰਦਾ। ਅਸੀਂ ਰਮੇ ਹੋਏ ਨਹੀਂ ਹਾਂ। ਅਸੀਂ ਇੱਕ ਜਗ੍ਹਾ ਹੈਗੇ ਹਾਂ, ਦੂਜੀ ਜਗ੍ਹਾ ਨਹੀਂ ਹਾਂ, ਪਰ ਉਹ ਤੇ ਵਿਆਪਕ ਹੈ, ਉਹ ਤੇ ਰਮਿਆ ਹੋਇਆ ਹੈ। ਗੁਰੂ ਨਾਨਕ ਨੇ ਉਸ ਨੂੰ ਨਾਮ ਦਿੱਤਾ ਵਾਹਿਗੁਰੂ, ਤੂੰ ਅਚਰਜ ਹੈ। ਜੋ ਤੇਰੇ ਨੇੜੇ ਆਂਦਾ, ਉਹਦਾ ਅੰਧੇਰਾ ਦੂਰ ਹੋ ਜਾਂਦਾ ਹੈ, ਚਾਨਣਾ ਹੀ ਚਾਨਣਾ ਹੋ ਜਾਂਦਾ ਹੈ। ਇਹ ਨਾਮ ਪਰਮਾਤਮਾ ਤੇ ਪੂਰਾ ਉਤਰਦਾ ਹੈ।